ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਅੱਜ 20 ਤਰੀਕ, ਦਿਨ ਸ਼ਨੀਵਾਰ, ਤੇ ਕਾਫੀ ਦਿਨਾਂ ਤੋਂ ਜਿਹੜਾ ਸਾਡੇ ਨਗਰ ਦੇ ਨਾਲ ਰਲ ਕੇ ਪਿੰਡ ਚੁੰਨੀ ਮਾਜਰਾ, ਸਾਧੂਗੜ੍ਹ, ਜਲਵੇੜੀ ਧੂਮੀ ਤੇ ਨਾਲ ਫਾਟਕ ਮਾਜਰੀ ਰਲ ਮਿਲ ਕੇ ਜਿਹੜਾ ਇੱਕ ਅਸੀਂ ਹੜ੍ਹ ਪੀੜਤ ਪਿੰਡਾਂ ਲਈ ਵਧੀਆ ਹੰਭਲਾ ਮਾਰਿਆ। ਸੋ ਉਹਦੇ ਰਿਗਾਰਡਿੰਗ ਅਸੀਂ ਨੇ ਤਕਰੀਬਨ 55 ਡਰੰਮ ਜਿਹੜੇ ਡੀਜ਼ਲ ਦੇ ਸੇਵਾ ਲਈ ਲੈ ਕੇ ਜਾਣੇ ਆ ਜੀ, ਤੇ 55 ਡਰੰਮਾਂ ਦੇ ਨਾਲ ਨਾਲ ਅਸੀਂ 300 ਏਕੜ ਦਾ ਜਿਹੜਾ ਬੀਜ ਉਹਦੀ ਸੇਵਾ ਲਈ ਲੈ ਕੇ ਜਾ ਰਹੇ ਹਾਂ। ਤੇ ਇੱਕ ਟਰਾਲੀ ਉਹ ਪਿੱਛੇ ਆਪਾਂ ਨੇ ਫੁੱਲ ਬੀਜ ਦੀ ਜਿਹੜੀ ਆਪਾਂ ਨੇ ਸੀਡ ਦੇ ਤੌਰ ਤੇ ਦੇਣਾ ਆਪਾਂ ਤੇ ਜਿਹੜਾ ਆਪਾਂ ਨੇ ਸੀਡ ਦੇ ਤੌਰ ਤੇ ਜ਼ਿਮੀਂਦਾਰਾਂ ਨੂੰ ਦੇਣਾ ਜੀ।
ਇੱਕ ਉਹਦੇ ਪਿੱਛੇ ਟਰਾਲੀ ਡੀਜ਼ਲ ਦੀ ਖੜ੍ਹੀ ਹੈ।
ਇਹ ਟਰਾਲੀ ਦੇ ਵਿੱਚ ਡੀਜ਼ਲ ਹੈ ਜੀ, ਦੋ ਟਰਾਲੀਆਂ ਡੀਜ਼ਲ ਦੀਆਂ ਫੁੱਲ ਜਾ ਰਹੀਆਂ ਨੇ। ਬਾਕੀ ਸਮੂਹ ਸਾਰੇ ਨਗਰ ਦੇ ਆਪਣੇ ਨਾਲ ਦੇ ਜਿੰਨੇ ਵੀ ਪਿੰਡਾਂ ਦੇ ਵੀਰ ਨੇ ਸਾਹਿਬਾਨ, ਹੁਣ ਫਿਲਹਾਲ ਟਰਾਲੀਆਂ ਤੋਰਨੀਆਂ ਨੇ, ਅਰਦਾਸ ਕਰਨੀ ਹੈ ਤੇ ਅਰਦਾਸ ਕਰਕੇ ਫਿਰ ਆਪਾਂ ਨੇ ਚਾਲੇ ਪਾਉਣੇ ਆ ਜੀ। ਤੇ ਜਿਵੇਂ ਜਿਵੇਂ ਆਪਣਾ ਰੂਟ ਹੋਊਗਾ, ਆਪਾਂ ਸਾਰਾ ਤੁਹਾਡੇ ਦਰਮਿਆਨ ਆਪਾਂ ਦੱਸਦੇ ਵੀ ਰਹਾਂਗੇ। ਤੇ ਇਹ ਜਿਹੜੀ ਵੀਡੀਓ ਹੈ, ਇਹ ਪੈਣੀ 20 ਤਰੀਕ ਨੂੰ ਹੈ, ਪਰ ਜਾਣੀ ਸਾਡੇ ਅੱਜ ਫਿਲਹਾਲ 19 ਤਰੀਕ ਹੈ। 19 ਤਰੀਕ ਨੂੰ ਹੁਣ ਸ਼ਾਮ ਦੇ 5 ਤੋਂ 6 ਵਜੇ ਦਾ ਟਾਈਮ ਹੋ ਚੁੱਕਿਆ। ਤੇ ਬਾਕੀ ਹੁਣ ਜਿਵੇਂ ਜਿਵੇਂ ਸਾਡਾ ਪਲਾਨ ਹੋਊਗਾ ਅੱਗੇ ਦਾ, ਸੋ ਆਪਾਂ ਵੀਡੀਓ ਦੇ ਰਾਹੀਂ ਦੱਸਦੇ ਵੀ ਰਹਾਂਗੇ, ਆਪਾਂ ਇੰਸਟਾਗ੍ਰਾਮ ਤੇ ਇਹਦੀ ਅਪਡੇਟ ਦਿੰਦੇ ਰਹਾਂਗੇ। ਤੇ ਫਿਲਹਾਲ ਜਿਹੜਾ ਸਾਡਾ ਪਲਾਨ ਕੀਤਾ ਹੋਇਆ ਵੀ ਸਾਡਾ ਸਫ਼ਰ ਹੋਣਾ ਕਿੱਥੇ ਦਾ, ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਜੀ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਜਨਾਲੇ ਤੋਂ ਅੱਗੇ ਰਮਦਾਸ ਏਰੀਏ 'ਚ ਪਹੁੰਚਣਾ ਜੀ। ਤੇ ਉੱਥੇ ਅਸੀਂ ਜਿਹੜੀ ਪਿੰਡਾਂ ਦੀ ਲਿਸਟ ਸਾਡੇ ਕੋਲ ਆ ਚੁੱਕੀ ਹੈ ਤੇ ਉਹਦੇ ਰਿਗਾਰਡਿੰਗ ਅਸੀਂ ਉਵੇਂ ਉਵੇਂ ਉਹ ਸੇਵਾ ਕਰਨੀ ਹੈ। ਜਿਵੇਂ ਸਾਡੇ ਮਤਲਬ ਚਾਚੇ ਸਾਹਿਬ ਹੋਣੀ, ਸਾਰੇ ਆਪਣੇ ਪਿੰਡ ਦੇ ਪੰਚਾਇਤ ਮੈਂਬਰ ਸਾਡੇ ਨਾਲ ਹੈ ਹੁਣ ਫਿਲਹਾਲ, ਤੇ ਜਿਵੇਂ ਜਿਵੇਂ ਇਹਨਾਂ ਦੇ ਹੁਕਮ ਆਪਾਂ ਉਹਨਾਂ ਦੇ ਰਿਗਾਰਡਿੰਗ ਆਪਾਂ ਨੇ ਸੇਵਾ ਕਰਦੇ ਰਹਿਣਾ। ਸੋ ਬਾਕੀ ਹੁਣ ਧੂਮੀ ਜਲਵੇੜੀ ਤੋਂ ਵੀ ਸੇਵਾ ਹੀ ਹੈ ਜੀ ਹੋਰ। ਤੇ ਹੁਣ ਬਸ ਅਰਦਾਸ ਕਰਕੇ ਤੇ ਚਾਲੇ ਪਾਉਣੇ ਆ ਜੀ। ਤੇ ਉੱਥੇ ਲੈ ਜਾਣੀ ਟਰਾਲੀਆਂ? ਹਾਂ, ਬਸ ਲੈ ਚਲੋ ਫਿਰ।
ਕਿੱਥੇ ਲੈ ਕੇ ਜਾਣੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰਜਿੰਦਰਗੜ੍ਹ ਤੋਂ ਨਾਲ ਸਾਡੇ ਪਿੰਡ ਚੁੰਨੀ ਮਾਜਰਾ, ਨਾਲ ਆਪਣਾ ਜਲਵੇੜੀ ਧੂਮੀ, ਫਾਟਕ ਮਾਜਰੀ, ਸਾਧੂਗੜ੍ਹ ਅਤੇ ਜਿੰਨੇ ਵੀ ਇਹ ਪਰਿਵਾਰ ਖੜ੍ਹੇ ਆ ਸਾਡੇ, ਇਹ ਸਾਡਾ ਇੱਕ ਪਰਿਵਾਰ ਹੈ। ਅੱਜ ਅਸੀਂ ਹੜ੍ਹ ਪੀੜਤਾਂ ਦੀ ਜੋ ਸੇਵਾ ਵਾਸਤੇ ਪਿੰਡ ਕੀ ਹਲਕੇ ਤੋਂ ਅਸੀਂ ਆਪਣੇ ਤੋਂ, ਸਾਡੇ ਫਤਿਹਗੜ੍ਹ ਸਾਹਿਬ ਤੋਂ ਜੋ ਨਾਲ ਸਾਡੇ NRI ਵੀਰ ਵੀ ਜੁੜੇ ਹੋਏ ਹੈ, ਅਸੀਂ ਇੱਕ ਪਰਮਾਤਮਾ ਦਾ ਓਟ ਆਸਰਾ ਲੈ ਕੇ ਹੜ੍ਹ ਪੀੜਤਾਂ ਦੀ ਸੇਵਾ ਕਰਨ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਅਜਨਾਲਾ ਤਹਿਸੀਲ ਦਾ ਪਿੰਡ ਬੌਲੀ, ਉਹਦੇ ਨਾਲ ਪਿੰਡ ਚਮਿਆਰੀਆਂ, ਰਾਮਦਾਸ, ਉੱਥੇ ਤਕਰੀਬਨ ਜੋ ਹਲਕੇ ਦੀ ਸੰਗਤ ਨੇ ਸੇਵਾ ਕਰੀ ਹੈ, ਸੇਵਾ ਬਹੁਤ ਵੱਡੀ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਸਾਡੇ ਇੱਕ ਬੋਲ ਨਾਲ ਸਾਰਾ ਇਲਾਕਾ ਸਾਡਾ ਇਕੱਠਾ ਹੋ ਗਿਆ। ਉਹਦੇ ਵਿੱਚ ਸਭ ਤੋਂ ਵੱਡੀ ਸੇਵਾ ਜੋ ਅਸੀਂ ਡੀਜ਼ਲ ਦੀ ਤਕਰੀਬਨ 11 ਹਜ਼ਾਰ ਲੀਟਰ ਨਾਲ ਅਸੀਂ ਜਿਹੜਾ ਕੰਪਨੀਆਂ ਤੋਂ ਬੀਜ ਲੈ ਕੇ ਉਸ ਭਰਾਵਾਂ ਤੱਕ 300 ਏਕੜ ਖੇਤਾਂ ਦਾ ਅਸੀਂ ਕਣਕ ਦਾ ਬੀਜ ਵੀ ਨਾਲ ਲੈ ਕੇ ਚੱਲੇ ਆ। ਇਹ ਅਸੀਂ ਉੱਥੇ ਵੰਡ ਕੇ ਆਵਾਂਗੇ। ਜਿੰਨਾ ਸਾਡੇ ਕੋਲ ਹੋਰ ਤਿਲ ਫੁੱਲ ਸਰਿਆ, ਜਿੰਨੇ ਵੀ ਇਲਾਕੇ ਦੇ ਸੱਜਣ ਖੜ੍ਹੇ ਆ, ਕਿਸੇ ਨੇ ਹੋਰ ਨੇ ਇਹ ਵੀਡੀਓ ਨੂੰ ਦੇਖ ਕੇ ਕਿਸੇ ਨੇ ਸੇਵਾ ਵੀ ਕਰਨੀ ਹੋਈ ਤਾਂ ਅਸੀਂ ਉੱਥੋਂ ਹੀ ਖਰੀਦ ਕੇ ਡੀਜ਼ਲ ਅਤੇ ਕਣਕ ਉਹ ਭਰਾਵਾਂ ਦੀ ਜਿਹੜਿਆਂ ਤੇ ਪ੍ਰਮਾਤਮਾ ਨੇ ਅੱਜ ਮਾਰ ਪਾਈ ਹੈ ਹੜ੍ਹਾਂ ਦੀ, ਉਹਨਾਂ ਦੀ ਜਿੰਨਾ ਵੀ ਸਾਤੇ ਹੋ ਸਕਿਆ ਅਸੀਂ ਅੱਜ ਸੇਵਾ ਕਰਨ ਵਾਸਤੇ 6 ਵਜੇ ਤੋਂ ਅਸੀਂ ਸਟਾਰਟ ਕਰਿਆ ਇੱਥੇ ਚੱਲਣਾ। ਤਕਰੀਬਨ ਅਸੀਂ 12-1 ਵਜੇ ਤੱਕ ਲੱਗਦਾ ਅਸੀਂ ਜਲੰਧਰ ਕ੍ਰਾਸ ਕਰ ਜੂਗੇ। ਇਹ ਸਾਡੀ ਬੇਨਤੀ ਹੈ। ਬਾਕੀ ਜਿੰਨੇ ਵੀ ਵੀਡੀਓ ਨੂੰ ਹੋਰ ਦੇਖਦੇ ਆ, ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਜੋ ਅੱਜ ਸੰਗਤ ਆਪਣੇ ਹਲਕੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਉੱਥੇ ਅਸੀਂ ਜੋ ਡੀਜ਼ਲ ਅਤੇ ਕਣਕ ਦੀ ਸੇਵਾ ਲੈ ਕੇ ਜਾ ਰਹੇ ਹਾਂ, ਉਹਦੇ ਵਿੱਚ ਸਾਡੇ ਸਤਿਕਾਰਯੋਗ ਜਲਬੇੜੀ ਧੁੰਮੀ ਤੋਂ ਜਿਨ੍ਹਾਂ ਨੇ ਬਹੁਤ ਆਪਣੇ ਪਿੰਡ ਤੋਂ ਸੇਵਾ ਲੈ ਕੇ ਪਹੁੰਚੇ, ਇਹਨਾਂ ਦਾ ਸਾਡੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਜਾਂਦਾ ਹੈ। ਅਸੀਂ ਜਿਸ ਤਰ੍ਹਾਂ ਜਿੰਨੇ ਵੀ ਹੋਰ ਸਾਡੇ ਨਾਲ ਜੁੜ ਰਹੇ ਹੈ, ਥੋੜ੍ਹੀਆਂ ਥੋੜ੍ਹੀਆਂ ਅਸੀਂ ਇਸ ਤਰ੍ਹਾਂ ਵੀਡੀਓ ਪਾ ਕੇ ਸਾਰਿਆਂ ਨੂੰ ਅਸੀਂ ਇੱਕ ਅਪੀਲ ਕਰਨੀ ਚਾਹੁੰਦੇ ਹਾਂ ਵੀ ਐਸੇ ਤਰ੍ਹਾਂ ਜੁੜ ਕੇ ਦੋ ਦੋ, ਚਾਰ ਚਾਰ, ਪੰਜ ਪੰਜ ਪਿੰਡ ਜੁੜ ਕੇ ਆਪਾਂ ਉਹ ਜਿਹੜੇ ਹੜ੍ਹ ਪੀੜਤ ਪਰਿਵਾਰ ਹੈ ਉਹਨਾਂ ਦੀ ਸੇਵਾ ਕਰ ਸਕੀਏ। ਬਾਕੀ ਕਹਿੰਦੇ ਜਿੰਨੇ ਵੀ ਇੱਥੇ ਆਏ ਹੈ ਉਹਨਾਂ ਦਾ ਫਾਟਕ ਮਾਜਰੀ ਤੋਂ ਨਾਲ ਸਾਧੂਗੜ੍ਹ ਤੋਂ ਇਹਨਾਂ ਦਾ ਸਾਰਿਆਂ ਦਾ ਬਹੁਤ ਦਿਲਾਂ ਤੋਂ ਧੰਨਵਾਦ ਕਰਦੇ ਹਾਂ ਅਸੀਂ। ਬਾਕੀ ਕਹਿੰਦੇ ਸਾਡੇ ਨਾਲ ਵੀ ਹੁਣ ਸਾਰੇ ਇਸੇ ਤਰ੍ਹਾਂ ਆਪਾਂ ਨੇ ਸੰਗਤ ਨੇ ਪਹੁੰਚਣਾ ਉੱਥੇ। ਤਕਰੀਬਨ ਅਸੀਂ 6 ਵਜੇ ਦਾ ਟਾਈਮ ਰੱਖਿਆ ਸੀਗਾ, 9-10 ਵਜੇ ਸਵੇਰੇ ਅਸੀਂ ਉੱਥੇ ਪਹੁੰਚ ਜੂਗੇ।
ਪਹੁੰਚ ਜਾਣਾ ਜੀ।
ਹਾਂਜੀ।
ਪੱਕਾ। ਸਾਰਾ ਅਰੇਂਜਮੈਂਟ ਕੱਲ੍ਹ ਨੂੰ ਪ੍ਰਸ਼ਾਦੇ ਪਾਣੀ ਦਾ ਸਾਰਾ ਕਰੀ ਰੱਖਿਆ। ਕਹਿੰਦੇ 50 ਬੰਦਿਆਂ ਦਾ ਸਵੇਰ ਦਾ ਪ੍ਰਸ਼ਾਦੇ ਪਾਣੀ ਦਾ ਸਾਰਾ, ਮੈਂ ਇਸ ਤੋਂ ਜਵਾਬ ਦਿੱਤਾ ਤਾਂ ਮੈਂ ਕੱਲ੍ਹ ਨੂੰ ਖੇਚਲ ਬਹੁਤ ਹੋ ਜੂਗੀ।
ਇਹ ਪੂਰਾ।
ਇਹ ਫਾਟਕ ਮਾਜਰੀ ਦੇ ਜਲਬੇੜੀ ਧੁੰਮੀ। ਠੀਕ ਹੈ ਜੀ।
ਜੋਤੀ, ਤੇਰਾ ਨਾ ਇੱਕ ਵਾਰ ਰੋਕ ਕੇ ਨਾ।
ਹਾਂ।
ਟਾਈਮ ਦਿਖਾਈਂ, ਟਾਈਮ ਕਿੰਨਾ ਹੋ ਗਿਆ? 11 ਵੱਜ ਕੇ 5 ਮਿੰਟ। ਤੇ ਆਪਾਂ ਕਿਹੜਾ ਬਾਈ ਸ਼ਹਿਰ ਕਿਹੜਾ ਇਹ? ਫਗਵਾੜਾ। ਤੇ ਫਗਵਾੜੇ ਪਹੁੰਚ ਗਏ। ਲਾਤੀ ਟੈਂਕੀ 36-30 ਦੇ ਤਾਂ ਨੇੜੇ, ਪਰ ਬਾਈ ਜ਼ੋਰ ਵੀ ਬਹੁਤ ਮੰਨ ਰਿਹਾ, ਜ਼ੋਰ ਵੀ ਬਹੁਤ ਲੱਗ ਰਿਹਾ ਸਾਲਾ, ਸੇਕ ਮਾਰਿਆ ਟਰੈਕਟਰ ਪੂਰਾ। ਟਰਾਲੀ ਫੁੱਲ ਹੈ। ਉਹ ਤੁਸੀਂ ਫੇਰ ਉਤਰ ਆਏ। ਜਗ੍ਹਾ ਬਣਾ ਲੈਣੇ ਤੇਰੇ ਵਾਸਤੇ। ਲਓ ਜੀ, ਮਾਨ ਵੈਸ਼ਨੂ ਢਾਬਾ, ਇਹ ਹੈਗੀ ਲੋਕੇਸ਼ਨ ਜਲੰਧਰ, ਜਲੰਧਰ ਟੱਪ ਕੇ। ਮੇਨ ਵੀਰੇ ਲੋਕੇਸ਼ਨ ਕਿਹੜੀ ਹੈ ਇਹ?
ਇਹ ਭਾਜੀ ਕਾਹਲਵਾਂ ਪਿੰਡ, ਕਰਤਾਰਪੁਰ ਦੇ ਲਾਗੇ, ਕਰਤਾਰਪੁਰ 1 ਕਿਲੋਮੀਟਰ ਹੈ।
ਕਰਤਾਰਪੁਰ ਦੇ ਨੇੜੇ।
1 ਕਿਲੋਮੀਟਰ ਗਾਂਹ।
ਸੋ ਦੋ ਟਰਾਲੀਆਂ ਪਹੁੰਚ ਚੁੱਕੀਆਂ। ਹਾਂ ਜੀ ਬਾਬਾ ਜੀ, ਧੰਨ ਧੰਨ ਹੋ ਗਈ।
ਆਪਾਂ ਸੁੱਤੇ ਪਏ ਤੇ ਟੌਰ ਨਾਲ। ਹੈਂ? ਮੈਂ ਤਾਂ ਸੁੱਤਾ ਪਿਆ ਸੀ ਯਾਰ, ਡੈਂਗਾ ਵੱਜਦਾ ਨੀਂਦ ਜੀ। ਉੱਠ ਖੜਦੇ ਆ ਜਾਂ ਫੇਰ ਸੌਂ ਜਾਂਦੇ ਆ, ਡੈਂਗਾ ਜਿਹਾ ਵੱਜਦਾ ਫੇਰ ਉੱਠ ਖੜਦੇ।
ਮੈਂ ਕਿਹਾ ਬਲੌਗਰ ਹੈ ਇਹਦਾ। ਤੇ ਬਾਕੀ ਠੀਕ ਹੈ ਜੀ, ਵਿੱਚ ਇੱਕ ਵਾਰ ਮਾਰ ਲਈ ਨਿਗਾਹ।
ਹਾਂ ਦਿਲੀਪ ਵੀਰ, ਇੱਧਰ ਸਹੀ ਹੈ। ਆਪਾਂ ਹੁਣ ਆਪਣਾ ਜਿੰਨਾ ਵੀ ਹੈ ਨਾ, ਉੱਤੇ ਅੰਦਰ ਗੱਲ ਕਰ ਲਈ।
ਠੀਕ ਹੈ ਜੀ। ਬਸ ਠੀਕ ਹੈ ਜੀ।
ਇੱਧਰਲੇ ਪਾਸੇ।
ਠੀਕ ਹੈ ਜੀ।
ਤੁਸੀਂ
ਦੂਈ ਟਰਾਲੀ ਵਾਲੇ ਨਾਲ ਹੋਇਆ ਹੀ ਸੰਪਰਕ, ਕਿੱਥੇ ਕੁ ਆ ਗਏ ਉਹ?
ਕੌਣ? ਉਹ ਆਪਾਂ ਤਾਂ ਬਸ ਮਗਰੇ ਨਾਲੇ ਆ ਉਹ।
ਮਗਰ ਆਓ ਫਿਰ, ਅਸੀਂ ਡੀਜ਼ਲ ਵੀ ਪਵਾਏ ਆਉਂਦੇ ਹੁੰਦੇ ਨੇ ਹੋਰ।
ਹਾਂ, ਤੁਸੀਂ ਬਸ ਇੱਥੇ ਦਾ ਨੇੜੇ
ਤੇ ਬਾਕੀ ਅੱਜ ਸਾਰੀ ਰਾਤ ਚੱਲਣਾ ਜੀ ਪ੍ਰੋਜੈਕਟ।
ਅੱਧੀ ਇਹਨੂੰ ਦੇ ਦੇ ਵਿੱਕੀ ਨੂੰ।
ਲਓ ਜੀ, ਪਹੁੰਚ ਗਏ ਅਸੀਂ ਅਜਨਾਲਾ ਤਹਿਸੀਲ ਦੇ ਵਿੱਚ ਤੇ ਅਸੀਂ ਆਏ ਆ ਕੱਛੂ ਦੀ ਚਾਲ ਚ, ਮਾ ਅਸੀਂ ਕੱਛੂ ਵਾਲੀ ਚਾਲ ਵਾਲੇ ਹੋ ਗਏ, ਨਾਲੇ ਪਿੱਛੇ ਵੀ ਤੇ ਆ ਵੀ ਮੂਹਰੇ ਗਏ। ਅਸਲ 'ਚ ਦੋ ਟਰਾਲੀਆਂ ਉਹ ਮੋੜਨਾ ਭੁੱਲ ਗਏ, ਉਹ ਸਿੱਧੇ ਹੀ ਲੰਘ ਗਏ ਗਾਹਾਂ। ਜਿਹੜਾ ਆਪਣਾ ਅਜਨਾਲੇ ਏਅਰਪੋਰਟ ਰੋਡ ਮੁੜਨਾ ਤਾਂ ਉਹ ਮੁੜਨਾ ਭੁੱਲ ਗਏ, ਉਹ ਸਿੱਧੇ ਹੀ ਦੱਬੀ ਜਾਈ ਗਏ, ਜਾਈ ਗਏ। ਮੈਂ ਲੋਕੇਸ਼ਨ ਲਾਈ ਵੀ ਤੀ, ਆ ਤਾਂ ਗਏ। ਖੈਰ, ਥੋੜ੍ਹਾ ਹੀ ਫਰਕ ਪਿਆ ਕਿਉਂਕਿ ਇਹ ਟਰਾਲੀ ਲੋਡ ਵਾਲੀ ਤੀ, ਇਹ ਆਰਾਮ ਨਾਲ ਆਈ ਆ, ਉਹ ਮਤਲਬ ਖਾਲੀਆਂ ਵਾਂਗ ਆਏ ਆ ਪੂਰੇ ਭੱਜੇ, ਕਿਉਂਕਿ ਉਹਨਾਂ 'ਚ ਤਾਂ ਡਰਾਮੇ ਤੇ ਇਕੱਲੇ ਡੀਜ਼ਲ ਵਾਲੇ। ਤੇ ਬਾਕੀ ਅੱਜ ਹੁਣ ਸੇਵਾ ਤੇ ਜਾਣਾ ਜੀ, ਹੁਣ ਕਰਾਂਗੇ ਸੇਵਾ। ਬਾਈ ਜੀ ਉਹਨਾਂ ਦੇ ਘਰੇ ਜਾਵਾਂਗੇ ਪਿੰਡ ਚਮਿਆਰੀ, ਤੇ ਉਸ ਤੋਂ ਬਾਅਦ ਅੱਗੇ ਜੋ ਜੋ ਆਪਣਾ ਜਿਵੇਂ ਜਿਵੇਂ ਸੇਵਾ ਚੱਲੂਗੀ, ਸੋ ਸਾਰੀ ਆਪਾਂ ਤੁਹਾਡੇ ਦਰਮਿਆਨ ਨਾਲ ਦੀ ਨਾਲ ਤੁਹਾਨੂੰ ਆਪਾਂ ਦੱਸਦੇ ਵੀ ਰਹਾਂਗੇ। ਆ ਗਿਆ, ਇੱਕ ਟਰੈਕਟਰ ਤਾਂ ਆ ਗਿਆ।
ਇੱਥੇ ਇੱਧਰੇ ਲਵਾ ਲਓ, ਚਾਹੇ ਇੱਧਰੇ ਲਵਾ ਲਓ।
ਆ ਇੱਥੇ ਖੜਾ ਲਾ, ਉਹ ਆ ਜਾ ਤੇ ਪਿੱਛੇ ਰੋਕ
ਬਾਗਾ ਬਾਰਡਰ ਤੇ ਬਾਗੇ ਤੇ। ਉਹ ਮੈਂ ਅਸੀਂ ਕੱਛੂ ਦੀ ਚਾਲ ਵਾਲੇ ਰਹਿ ਗਏ, ਅਸੀਂ ਨਾਲੇ ਪਹਿਲਾਂ ਆ ਗਏ। ਹਾਂ, ਮੈਂ ਲੋਕੇਸ਼ਨ ਲਾ ਲਈ ਸੀ ਪਿੱਛੇ ਤੇ। ਉਹ ਨਹੀਂ, ਬਹੁਤ ਬੜਾ ਬੋਰਡ ਲੱਗਿਆ ਵਾ, ਐਡਾ ਬੋਰਡ ਲੱਗਿਆ ਵਾ ਏਅਰਪੋਰਟ ਵਾਲਾ।
ਉਹ ਨਹੀਂ, ਅਸੀਂ ਪਤਾ ਕਿਆ ਹੈ, ਅਸੀਂ ਗੈਸ ਪਵਾ ਕੇ ਜਦ ਨੂੰ ਪਿੱਛੇ ਮੁੜੇ, ਇਹ ਗਾਹਾਂ ਲੰਘ ਗਏ, ਬਸ ਐ ਹੋਇਆ ਚੱਕਰ, ਗੈਸ ਪਾਉਣ ਪਿੱਛੇ ਹੋਇਆ ਚੱਕਰ, ਨਹੀਂ ਤਾਂ ਅਸੀਂ ਖੜਨਾ ਹੀ ਤਾਂ ਉੱਥੇ ਜਿੱਥੇ ਮੁੜਨਾ ਤਾਂ।
ਹਾਂ ਹਾਂਜੀ, ਇਹ ਕਹਾਂ ਲੱਗ ਬਸ ਬਸ ਬਸ। ਦੂਆ ਵੀ ਨਾਲ ਤੇ ਹੀ ਪਿੱਛੇ ਤੁਹਾਡੇ।
ਹਾਂ, ਨਾਲੇ ਉਹ ਵੀ ਮਤਲਬ ਇਹ ਬਾਥਰੂਮ ਕਰਕੇ ਜਾਂ ਤੂੰ ਪਿੱਛੇ ਉਹ ਆ ਗਿਆ।
ਕੋਈ ਨਹੀਂ, ਕੋਈ ਨਹੀਂ। ਸੁੰਨ ਮਸਾਨ ਹੋਈ ਪਈ ਆ। ਵੈਸੇ ਆਹ ਟਾਈਮ ਸਫ਼ਰ ਵੀ ਸੋਹਣਾ ਨਿਕਲ ਗਿਆ। ਹਲੇ ਜਿਹੜਾ ਆਪਾਂ
ਉਦਾਂ ਗਏ ਤੇ ਰੋਡ ਅੱਜ ਠੀਕ ਨਹੀਂ ਲੱਗਿਆ ਤਾਂ ਉਹ ਮਿੱਟੀ ਮੁੱਟੀ ਪਾਈ ਵੀ ਆ ਹੁਣ ਵੈਸੇ।
ਅੱਜ ਠੀਕ ਲੱਗਿਆ ਸਾਲਾ ਟੇਡੇ।